ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਜੇ ਤੁਸੀਂ ਪਰਫੈਕਟ ਸਟਿਚਿੰਗ ਸਿੱਖਣਾ ਚਾਹੁੰਦੇ ਹੋਗੇ, ਵੀ ਸੋਥੋਂ ਕਟਿੰਗ ਵੇਲੇ ਵੀ ਕੋਈ ਗਲਤੀ ਨਾ ਹੋਵੇ ਜਾਂ ਸਟਿਚਿੰਗ ਕਰਦੇ ਵੇਲੇ ਵੀ ਤੁਹਾਨੂੰ ਕੋਈ ਮਨ 'ਚ ਡਾਊਟ ਨਾ ਹੋਵੇ, ਤਾਂ ਤੁਸੀਂ ਪਹਿਲਾਂ ਕੀ ਕਰਨਾਗਾ, ਪਹਿਲਾਂ ਪਰਫੈਕਟ ਨਾਪ ਲੈਣਾ ਸਿੱਖਣਾ ਜੀ। ਜੇ ਆਪਣੇ ਕੋਲੇ ਨਾਪ ਸਹੀ ਹੋਊਗਾ ਫੇਰ ਹੀ ਆਪਾਂ ਨੂੰ ਕਟਿੰਗ ਸਹੀ ਆਊਗੀ। ਤੇ ਅੱਜ ਆਪਾਂ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਨਾਪ ਲੈਣਾ ਦੱਸਾਂਗੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਨਾਪ ਲੈਣਾ ਜ਼ਰੂਰੀ ਹੁੰਦਾਗਾ, ਤੇ ਆਪਣਾ ਫਿਰ ਕਟਿੰਗ 'ਚ ਕੋਈ ਗਲਤੀ ਨਹੀਂ ਹੁੰਦੀਗੀ। ਇਹ ਆਪਣੇ ਕੋਲੇ ਕਮੀਜ਼ ਆ ਜੀ। ਕਮੀਜ਼ ਦਾ ਆਪਾਂ ਨਾਪ ਕਿਸ ਤਰ੍ਹਾਂ ਲੈਣਾਗਾ ਉਹ ਆਪਾਂ ਤੁਹਾਨੂੰ ਦੱਸਾਂਗੇ। ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਨੂੰ ਨਾਪ ਲੈਣ ਲਈ ਲਿਖਣੀਆਂ ਚਾਹੀਦੀਆਂ ਨੇਗੀਆਂ। ਜੇ ਤੁਸੀਂ ਇਸ ਤਰ੍ਹਾਂ ਆ ਦੇਖੋ ਜੀ, ਜਿਸ ਤਰ੍ਹਾਂ ਮੇਰਾ ਨਾਪ ਲਿਖਿਆ ਹੋਇਆ ਹੈਗਾ, ਜੇ ਇਸ ਤਰ੍ਹਾਂ ਤੁਸੀਂ ਨਾਪ ਲਿਖੋਗੇ ਨਾ ਤਾਂ ਤੁਹਾਨੂੰ ਕਦੇ ਵੀ ਕੋਈ ਵੀ ਗਲਤੀ ਨਹੀਂ ਹੋਊਗੀ, ਡਾਊਟ ਨਹੀਂ ਹੋਊਗਾ। ਜੇ ਕੋਈ ਥੋੜਾ ਬਹੁਤ ਫਿਟਿੰਗ ਦਾ ਚੱਕਰ ਪੈਂਦਾ ਵੀ ਹੈ ਤਾਂ ਤੁਸੀਂ ਕਸਟਮਰ ਨੂੰ ਮਿਣ ਕੇ ਦੱਸ ਸਕਦੇ ਹੋ ਵੀ ਜਿੰਨਾ ਤੁਹਾਡਾ ਨਾਪ ਵਾਲਾ ਕਮੀਜ਼ ਸੀਗਾ ਉਸ ਤਰ੍ਹਾਂ ਹੀ ਅਸੀਂ ਸਟਿਚ ਕੀਤਾਗਾ। ਦੇਖੋ, ਸਾਰਿਆਂ ਤੋਂ ਪਹਿਲਾਂ ਲੰਬਾਈ ਲਿਖਣੀ ਹੈਗੀ, ਜਿੰਨੀ ਵੀ ਤੁਹਾਡੇ ਕਮੀਜ਼ ਦੀ ਲੈਂਥ ਹੈਗੀ ਜੋ ਤਿਆਰ ਹੈਗਾ ਉਹ ਤੁਸੀਂ ਉਹ ਲਿਖਣਾਗਾ। ਕਟਿੰਗ ਤੁਸੀਂ ਜਿਹੜੀ ਆ ਉਹ ਅਲੱਗ ਤੋਂ ਕਰਨੀ ਹੈਗੀ। ਜੇ ਤੁਸੀਂ ਕਟਿੰਗ ਲਿਖੋਗੇ ਤਾਂ ਕਟਿੰਗ ਦਾ ਨਾਲ ਲਿਖ ਲਿਓ ਵੀ ਆਪਾਂ ਇੰਨਾ ਕਟਿੰਗ ਪਲੱਸ ਕਰਨਾਗਾ, ਠੀਕ ਹੈ ਜੀ। ਉਸ ਤੋਂ ਬਾਅਦ ਛਾਤੀ ਦਾ ਨਾਪ ਲਿਖਣਾ, ਕਮਰ, ਹਿੱਪ, ਮੋਢਾ, ਘੇਰਾ ਵੀ ਤੁਸੀਂ ਲਿਖਣਾ, ਠੀਕ ਹੈ ਜੀ। ਆਪਣੇ ਕੋਲੇ ਲੰਬਾਈ ਹੋ ਗਈ, ਘੇਰਾ ਹੋ ਗਿਆ, ਛਾਤੀ, ਕਮਰ, ਹਿੱਪ, ਮੋਢਾ, ਫਿਟਿੰਗ ਦੀ ਸਿਲਾਈ ਹੋ ਗਈ ਜੀ, ਜਿਹੜੀ ਆਪਣੀ ਆਹ ਵਾਲੀ ਫਿਟਿੰਗ ਦੀ ਸਿਲਾਈ ਲੱਗਦੀ ਆ ਉੱਪਰੋਂ, ਠੀਕ ਹੈ ਜੀ। ਚਾਕ ਆਪਾਂ ਵੱਧ ਘੱਟ ਲੰਬਾਈ ਕਦੇ ਆਪਾਂ ਕਿਸੇ ਸੂਟ ਦੀ ਵੱਧ ਵੀ ਰੱਖ ਸਕਦੇ ਹਾਂ, ਕਿਸੇ ਸੂਟ ਦੀ ਘੱਟ ਵੀ ਰੱਖ ਸਕਦੇ ਹਾਂ, ਪਰ ਤੁਸੀਂ ਫਿਟਿੰਗ ਵਾਲੀ ਸਿਲਾਈ ਨਾਪ ਲੈਣੀ ਆ, ਉਹ ਇੱਕੋ ਜਿਹੀ ਰਹੂਗੀ, ਠੀਕ ਹੈ ਜੀ। ਉਸ ਤੋਂ ਬਾਅਦ ਲਿਖਣੀ ਆ ਬਾਂਹ ਦੀ ਲੰਬਾਈ, ਫਿਰ ਬਾਂਹ ਦੀ ਮੂਰੀ ਲਿਖਣੀ ਹੈਗੀ, ਜਿਹੜੀ ਵੀ ਤੁਸੀਂ ਬਾਂਹ ਬਣਾਉਣੀ ਹੈਗੀ ਉਹ ਤੁਸੀਂ ਨਾਲ ਲਿਖ ਲੈਣੀ ਹੈ ਵੀ ਅੱਧੀ ਬਣਾਉਣੀ ਹੈ ਜਾਂ ਪੂਰੀ ਬਾਂਹ ਬਣਾਉਣੀ ਹੈਗੀ। ਉਸ ਤੋਂ ਬਾਅਦ ਪਲੋਈਆਂ ਦਾ ਨਾਪ ਲਿਖਣਾਗਾ, ਫਿਰ ਲਿਖਣਾ ਗਲਾ, ਫਰੰਟ ਗਲਾ ਕਿੰਨਾ ਗਾ, ਬੈਕ ਗਲਾ ਕਿੰਨਾ ਗਾ, ਫਿਰ ਲਿਖਣਾ ਜੀ ਆਪਾਂ ਤੀਰਾ। ਫਿਰ ਤੁਸੀਂ ਇੱਕ ਚੀਜ਼ ਹੋਰ ਨੋਟ ਕਰ ਲੈਣੀ ਹੈ ਵਿੱਚ, ਤੀਰੇ ਦੀ ਸਿਲਾਈ, ਜਿਹੜੀ ਕਿ ਆਪਣੀ ਆਹ ਵਾਲੀ ਸਿਲਾਈ ਹੁੰਦੀ ਹੈਗੀ, ਆਹ ਵਾਲੀ ਸਿਲਾਈ ਹੁੰਦੀ ਹੈ। ਇਹ ਤੀਰੇ ਦੀ ਸਿਲਾਈ ਵੀ ਤੁਸੀਂ ਨਾਲ ਐਡ ਕਰ ਲਿਓ ਕਰੋ, ਕਿਉਂਕਿ ਫਿਰ ਕਈ ਵਾਰ ਆਏਂ ਹੁੰਦਾ ਵੀ ਤੀਰਾ ਵੱਧ ਨਾ ਹੋ ਜੇ, ਘੱਟ ਨਾ ਹੋ ਜੇ। ਪਹਿਲਾਂ ਤੁਸੀਂ ਥੋੜਾ ਵੱਧ ਹੀ ਰੱਖਣਾਗਾ, ਫਿਰ ਤੁਸੀਂ ਕਾਟ ਪਾ ਕੇ ਘੱਟ ਕਰ ਲੈਣਾ। ਇੰਨੀਆਂ ਚੀਜ਼ਾਂ ਦਾ ਆਪਣੇ ਕੋਲੇ ਸਾਰਾ ਮੇਜਰਮੈਂਟ ਹੋਣਾ ਜ਼ਰੂਰੀ ਹੈ, ਠੀਕ ਹੈ ਜੀ। ਤੀਰੇ ਦੀ ਸਿਲਾਈ ਤੁਸੀਂ ਲਿਖਣਾ ਨਾ ਭੁੱਲਣਾ ਜੇ ਤੁਸੀਂ ਸੂਟ ਸਟਿਚਿੰਗ ਕਰਨਾ ਸਿੱਖਦੇ ਹੋਗੇ। ਸਲਵਾਰ ਦੀ ਲੰਬਾਈ ਹੁੰਦੀ ਹੈ ਜੀ, ਸਿਰਫ ਮੂਹਰੀ ਹੁੰਦੀ ਹੈ, ਬੈਲਟ ਹੁੰਦੀ ਹੈਗੀ। ਇਹ ਆਪਾਂ ਨੂੰ ਤਿੰਨ ਚਾਰ ਚੀਜ਼ਾਂ ਦਾ ਨਾਪ ਹੋਣਾ। ਆਸਣ ਤੁਸੀਂ ਲਿਖਣਾ ਲਿਖ ਸਕਦੇ ਹੋਗੇ, ਨਹੀਂ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਆਸਣ ਕਿੰਨਾ ਰੱਖਣਾਗਾ, ਠੀਕ ਹੈ ਜੀ। ਸਾਰਾ ਕੁਝ ਤੁਸੀਂ ਇੰਨਾ ਮੇਜਰਮੈਂਟ ਲਿਖ ਲੈਣਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਨਾਪ ਕਿਸ ਤਰ੍ਹਾਂ ਲੈਣਾਗਾ। ਹੁਣ ਆਪਣੇ ਕੋਲੇ ਆਹ ਵਾਲਾ ਕਮੀਜ਼ ਆ ਜੀ ਰੈਡੀ, ਇਹ ਤੋਂ ਆਪਾਂ ਨਾਪ ਕਿਸ ਤਰ੍ਹਾਂ ਲੈਣਾਗਾ। ਆ ਦੇਖੋ, ਇੱਥੋਂ ਆਪਾਂ ਗਲੇ ਦੇ ਇਧਰੋਂ ਨਹੀਂ ਲੈਣਾਗਾ, ਇੱਥੋਂ ਰੱਖਣਾਗਾ ਸਿਰਫ ਐਂਚੀ ਟੇਪ, ਬਿਲਕੁਲ ਆਪਣਾ ਜਿੱਥੋਂ ਗਲਾ ਆਪਣਾ ਸ਼ੁਰੂ ਹੁੰਦਾ ਨਾ, ਇੱਥੋਂ ਇੱਥੋਂ ਰੱਖਣਾ।
ਦੇਖੋ, ਆਪਣੇ ਕੋਲੇ ਫਰੰਟ ਪੱਲਾ ਆ ਗਿਆ। ਇਹ ਵਰਕ ਕਰਕੇ ਥੋੜਾ ਜਿਹਾ ਨਾ ਖਿੱਚ ਜੀ ਪੈਣ ਲੱਗ ਜਾਂਦੀ ਹੈ ਵਰਕ ਕਰਕੇ, ਇਸ ਕਰਕੇ ਤੁਸੀਂ ਬੈਕ ਪੱਲਾ ਜੇ ਥੋੜਾ ਜਿਹਾ ਵੀ ਵੱਧ ਹੁੰਦਾ ਨਾ ਤਾਂ ਤੁਸੀਂ ਉਹਦੇ ਹਿਸਾਬ ਨਾਲ ਰੱਖੋ। ਸਾਢੇ ਇਕਤਾਲੀ ਇੰਚ ਆਪਣੇ ਕੋਲੇ ਲੰਬਾਈ ਆਉਂਦੀ ਹੈ, ਸਾਢੇ ਇਕਤਾਲੀ ਇੰਚ ਤੁਸੀਂ ਲੰਬਾਈ ਰੱਖਣੀ ਆ। ਹੁਣ ਆਪਾਂ ਨਾਪਾਂਗੇ ਜੀ ਘੇਰਾ। ਘੇਰਾ ਦੇਖੋ, ਬੈਕ ਤੇ ਫਰੰਟ ਦਾ ਨਾ ਦੇਖੋ ਥੋੜਾ ਜਿਹਾ ਫਰਕ ਪੈ ਗਿਆ। ਇਹ ਕਿਉਂ ਫਰਕ ਪਿਆ ਜੀ? ਕਿਉਂਕਿ ਕਢਾਈ ਨਾਲ ਖਿੱਚ ਪੈ ਜਾਂਦੀ ਹੁੰਦੀ ਹੈ, ਕਢਾਈ ਕੱਪੜਾ ਇਕੱਠਾ ਕਰ ਲੈਂਦੀ ਹੁੰਦੀ ਹੈਗੀ। ਇਸ ਕਰਕੇ ਆਪਾਂ ਬੈਕ ਘੇਰਾ ਨਾਪਾਂਗੇ। ਪੌਣੇ ਉੱਨੀ ਇੰਚ ਆ ਜੀ, ਉੱਨੀ ਇੰਚ ਆਪਾਂ ਘੇਰਾ ਰੱਖਾਂਗੇ। ਉਸ ਤੋਂ ਬਾਅਦ ਤੁਸੀਂ ਕੀ ਨਾਪਣਾ, ਇੱਥੋਂ ਆਪਾਂ ਫਿਟਿੰਗ ਨਾਪਣੀ ਹੈਗੀ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਫਿਟਿੰਗ ਚੈੱਕ ਕਰਨੀ ਹੈ। ਫਿਟਿੰਗ ਆਪਣੇ ਕੋਲੇ ਹੈਗੀ ਹੈਗੀ ਦੇਖੋ ਸਤਾਰਾਂ ਇੰਚ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਫਿਟਿੰਗ ਨਾਪ ਲੈਣੀ ਹੈਗੀ। ਫਿਰ ਆਪਾਂ ਨਾਪਣੀ ਆ ਕਮਰ। ਕਮਰ ਆਪਣੇ ਕੋਲੇ ਸਾਢੇ ਪੰਦਰਾਂ ਗੀ। ਉਸ ਤੋਂ ਬਾਅਦ ਆਪਾਂ ਨਾਪਾਂਗੇ ਹਿੱਪ। ਜਿਸ ਤਰ੍ਹਾਂ ਆਪਾਂ ਨਾਪੀ ਜਾਵਾਂਗੇ ਉਸੇ ਤਰ੍ਹਾਂ ਆਪਾਂ ਲਿਖੀ ਜਾਵਾਂਗੇ। ਪਹਿਲਾਂ ਆਪਾਂ ਨਾਪ ਤੁਹਾਨੂੰ ਦੱਸਿਆ ਵੀ ਕਿਵੇਂ ਕਿਵੇਂ ਨਾਪ ਆਪਾਂ ਲਿਖਣਾ। ਫਿਰ ਆਪਾਂ ਦੇਖਾਂਗੇ ਜੀ ਫਿਟਿੰਗ ਸਿਲਾਈ। ਪੰਦਰਾਂ ਇੰਚ ਆਪਣੀ ਫਿਟਿੰਗ ਸਿਲਾਈ ਆ। ਠੀਕ ਹੈ ਜੀ। ਇਹ ਹੋ ਗਿਆ ਆਪਣਾ ਫਿਟਿੰਗ ਦਾ ਘੇਰਾ, ਹਿੱਪ ਤੇ ਚਾਕ ਵਗੈਰਾ ਹੋ ਗਿਆ ਆਪਣੇ ਜਿਹੜਾ ਵੀ ਹੈ। ਫਿਰ ਆਪਾਂ ਨਾਪਾਂਗੇ ਮੋਢਾ। ਮੋਢੇ ਨੂੰ ਕਿਸ ਤਰ੍ਹਾਂ ਨਾਪਣਾ ਆਪਾਂ, ਦੇਖੋ ਅੱਠ ਇੰਚ ਆਪਣੇ ਕੋਲੇ ਮੋਢਾ ਹੁੰਦਾ ਗਾ। ਬਾਂਹ ਦੀ ਲੰਬਾਈ ਆਪਾਂ ਇੱਥੋਂ ਸ਼ੁਰੂ ਕਰ ਲੈਣੀ ਆ, ਸਾਢੇ ਸੋਲਾਂ ਇੰਚ ਬਾਂਹ ਗੀ ਜੀ। ਮੂਹਰੀ ਨੂੰ ਆਪਾਂ ਬਿਲਕੁਲ ਇੱਥੋਂ ਸਹੀ ਕਰਕੇ ਸਾਢੇ ਚਾਰ ਇੰਚ ਮੂਹਰੀ ਆਪਣੀ। ਮੋਢਾ ਵੀ ਹੋ ਗਿਆ, ਬਾਂਹ ਦੀ ਲੰਬਾਈ ਵੀ ਹੋ ਗਈ ਆਪਣੇ ਕੋਲੇ, ਆਹ ਚੀਜ਼ ਵੀ ਹੋ। ਕਈਆਂ ਨੂੰ ਜੇ ਬਾਂਹ ਦੀ ਆਪਣੇ ਕੋਲੇ ਹੁੰਦਾ ਨਾ ਵੀ ਖੁੱਲੀ ਨਾ ਹੋ ਜੇ, ਸਾਡੀ ਬਾਂਹ ਪਤਲੀ ਹੈ ਜਾਂ ਭਾਰੀ ਹੈ, ਤਾਂ ਤੁਸੀਂ ਆਹ ਚੀਜ਼ ਵੀ ਨਾਪ ਲਿਆ ਕਰੋ, ਇਹ ਵੀ ਲਿਖ ਲਿਆ ਕਰੋ ਵੀ ਇੱਥੋਂ ਆਪਣੇ ਕਿੰਨੀ ਇੰਚ ਆਉਂਦੀ ਹੈਗੀ ਬਾਂਹ। ਠੀਕ ਹੈ। ਉਸ ਤੋਂ ਬਾਅਦ ਆਪਾਂ ਗਲਾ ਦੇਖਣਾ ਹੁੰਦਾ ਗਾ। ਫਿਰ ਆਪਾਂ ਗਲਾ ਆਪਾਂ ਉਨਾ ਹੀ ਪਾ ਲੈਂਦੇ ਹਾਂ। ਦੇਖੋ ਸਾਢੇ ਛੇ ਪੌਣੇ ਸੱਤ ਇੰਚ ਆਪਣੇ ਕੋਲੇ ਗਲਾ ਰੈਡੀ ਆ। ਤੇ ਆਪਾਂ ਇਹ ਹੁਣ ਇੰਨਾ ਰੈਡੀ ਆ, ਰੈਡੀ ਹੀ ਤਿਆਰ ਰੱਖਣਾਗਾ, ਜਿਹੜਾ ਆਪਾਂ ਕਿ ਸਟਿਚਿੰਗ ਕਰਨ ਵੇਲੇ ਆਪਾਂ ਅੱਧਾ ਇੰਚ ਵੱਧ ਲਵਾਂਗੇ ਸਿਲਾਈਆਂ ਕਰਕੇ। ਠੀਕ ਹੈ ਜੀ। ਹੁਣ ਆਪਣੇ ਮੇਨ ਚੀਜ਼ ਆ ਗਈ ਤੀਰਾ। ਤੀਰਾ ਕਿਸ ਤਰ੍ਹਾਂ ਨਾਪਣਾ, ਸਾਰਿਆਂ ਤੋਂ ਵੱਡੀ ਜਿਹੜਾ ਕਿ ਗਲਤੀ ਹੁੰਦੀ ਹੈ ਨਾ, ਡਾਊਟ ਹੁੰਦਾ ਆਪਣਾ, ਉਹ ਤੀਰੇ 'ਚ ਹੁੰਦਾ। ਤੀਰਾ ਦੇਖੋ ਇਸ ਤਰ੍ਹਾਂ ਨਹੀਂ ਨਾਪਣਾ ਹੈਗਾ, ਗਲੇ ਨੂੰ ਬਿਲਕੁਲ ਇੱਥੋਂ ਸਿੱਧਾ ਰੱਖ ਕੇ ਨਾਪਣਾ। ਇੱਥੋਂ ਨਾਪਿਆ ਕਰੋ ਜੀ ਜਿੱਥੋਂ ਆਪਣੀ ਗੁਲਾਈ ਪੈਂਦੀ ਹੈ।
ਦੇਖੋ, ਇੱਥੋਂ ਆਪਾਂ ਸਿਲਾਈ ਤੋਂ ਰੱਖਣਾ ਸਵਾ ਬਾਰਾਂ ਇੰਚ ਆ ਜੀ। ਇਹਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਾਂਗੇ ਜਦੋਂ ਆਪਾਂ ਕਟਿੰਗ ਕਰਨਾ। ਸਵਾ ਬਾਰਾਂ ਇੰਚ ਆਪਣਾ ਤੀਰਾ ਰੈਡੀ ਹੈਗਾ, ਠੀਕ ਹੈ ਜੀ। ਫਿਰ ਤੁਸੀਂ ਆਹ ਤੀਰੇ ਦੀ ਸਿਲਾਈ ਵੀ ਲਿਖ ਲੈਣੀ ਹੈਗੀ ਵੀ ਕਿੰਨੀ ਆਪਣੀ ਸਿਲਾਈ ਹੁੰਦੀ ਹੈ, ਇੰਨੀ ਆਪਾਂ ਤਿਆਰ ਰੱਖਣੀ ਹੈਗੀ। ਫਿਰ ਆਪਾਂ ਨੂੰ ਕਦੇ ਵੀ ਕੋਈ ਡਾਊਟ ਨਹੀਂ ਰਹੂਗਾ। ਤੇ ਇੱਕ ਚੀਜ਼ ਆਪਣੀ ਹੋਰ ਰਹਿ ਗਈ ਜੀ, ਪਲੋਈਆਂ ਪਲੇਟਾਂ ਦਾ। ਦੇਖੋ, ਦਸ ਇੰਚ ਤੇ ਆਪਣੀ ਪਲੇਟ ਆ ਗਈ। ਇਹਨੂੰ ਆਪਾਂ ਤੁਸੀਂ ਜਦੋਂ ਆਪਾਂ ਸਿਲਾਈ ਕਰਨੀ ਹੈ, ਅੱਧਾ ਇੰਚ ਵੱਧ ਰੱਖ ਕੇ ਆਪਾਂ ਨਿਸ਼ਾਨ ਲਾਵਾਂਗੇ। ਦਸ ਇੰਚ ਤੇ ਆਪਣੀਆਂ ਪਲੋਈਆਂ ਤਿਆਰ ਰਹਿਣਗੀਆਂ। ਇਸ ਤਰ੍ਹਾਂ ਆਪਾਂ ਸਾਰੇ ਕਮੀਜ਼ ਦਾ ਨਾਪ ਲੈਣਾਗਾ ਚੰਗੀ ਤਰ੍ਹਾਂ। ਸਲਵਾਰ ਦੀ ਆਪਾਂ ਲੈਂਥ ਨਾਪਣੀ ਹੁੰਦੀ ਹੈ, ਮੂਹਰੀ ਨਾਪਣੀ ਹੁੰਦੀ ਹੈ, ਬੈਲਟ ਨਾਪਣੀ ਹੁੰਦੀ ਹੈਗੀ, ਠੀਕ ਹੈ ਜੀ। ਇੰਨਾ ਹੀ ਮੇਜਰਮੈਂਟ ਹੁੰਦਾਗਾ ਸਲਵਾਰ ਦਾ, ਕਮੀਜ਼ ਦਾ ਜ਼ਿਆਦਾ ਹੁੰਦਾਗਾ ਜੀ। ਇਸ ਤਰ੍ਹਾਂ ਤੁਸੀਂ ਨਾਪ ਲੈ ਕੇ ਕੱਲੀ ਕੱਲੀ ਚੀਜ਼ ਲਿਖ ਕੇ ਤੁਸੀਂ ਕਟਿੰਗ ਕਰੋਗੇ ਤਾਂ ਕਦੇ ਵੀ ਕੋਈ ਗਲਤੀ ਨਹੀਂ ਹੋਊਗੀ, ਠੀਕ ਹੈ ਜੀ। ਤੇ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।